ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਅਸੀਂ ਇੱਕ ਬਾਈ ਜੀ ਨੂੰ ਲਾਈਨ ਤੇ ਲੈਣ ਲੱਗੇ ਹਾਂ ਤੇ ਇਹਨਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕੀਤਾ ਹੋਇਆ। ਆਪਾਂ ਇਹਨਾਂ ਤੋਂ ਰਿਵਿਊ ਜਾਣਾਂਗੇ ਔਰ ਤੁਸੀਂ ਵੀ ਐਂਡ ਤੱਕ ਦੇਖਿਓ ਵੀ ਕੀ ਇਹਨਾਂ ਦਾ ਕਹਿਣਾ ਵਾ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕਰ ਰਹੇ ਹੋਵੋਗੇ?
ਹਾਂਜੀ, ਕਰ ਰਹੇ ਹਾਂ ਜੀ।
ਤੇ ਕਿਸ ਤਰ੍ਹਾਂ ਹੁਣ ਤੁਸੀਂ?
ਸਰ, ਬਹੁਤ ਵਧੀਆ ਜੀ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ thanks ਕਰਦਾ ਤੁਹਾਡਾ ਕਿ ਬਹੁਤ ਵਧੀਆ ਮੰਨ ਲਓ ਪ੍ਰੋਡਕਟ ਆ।
ਠੀਕ ਹੈ ਜੀ।
ਮੈਂ ਖੁਦ ਯੂਜ਼ ਕਰ ਰਿਹਾ ਸੀਗਾ ਤੇ ਇਸ ਟਾਈਮ ਮੇਰੇ ਮਦਰ ਲੈ ਰਹੇ ਆ।
ਓਕੇ ਜੀ।
ਮੰਨ ਲਓ 75 ਦੀ ਏਜ ਆ ਇਸ ਟਾਈਮ ਉਹਨਾਂ ਦੀ, ਲੇਕਿਨ ਰਿਜ਼ਲਟ ਬਹੁਤ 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 ਵਧੀਆ ਨੇ ਉਹਨਾਂ ਦੇ। ਮੰਨ ਲਓ ਪਹਿਲਾਂ ਤਾਂ ਇਕੱਲੇ ਪੇਟ ਲਈ ਅਸੀਂ ਸੋਚਦੇ ਸੀ, ਪਰ ਜਿਵੇਂ ਉਹਨਾਂ ਦੇ ਪੈਰਾਂ ਤੇ ਜਿਵੇਂ ਸੋਜਿਸ਼ ਜਾਂ ਕੋਈ ਦਰਦ ਵਗੈਰਾ ਸੀ ਪੂਰੀ ਬਾਡੀ 'ਚ, ਉਹ ਬਹੁਤ ਠੀਕ ਨੇ। ਬੀਪੀ ਵਗੈਰਾ ਪੂਰਾ ਕੰਟਰੋਲ 'ਚ ਆ। ਈਵਨ ਕਿ ਪੂਰੀ ਬਾਡੀ ਦੇ ਉੱਤੇ ਮੰਨ ਲਓ ਜਿਹੜਾ ਪੋਜ਼ਿਟਿਵ ਸਾਰੇ ਇਫੈਕਟ ਨੇ ਸਾਨੂੰ ਇਹਦੇ। ਤੇ ਮੈਂ ਤਾਂ ਬਾਰ-ਬਾਰ ਇਹੀ ਕਹੂੰਗਾ ਵੀ ਮੈਂ ਤੁਹਾਡਾ thanks ਕਰਦਾ ਕਿ ਮੈਨੂੰ ਜਿਹੜਾ ਇਹ ਪ੍ਰੋਡਕਟ ਆ ਬਹੁਤ ਵਧੀਆ ਮਿਲਿਆ ਤੁਹਾਡੇ ਤੋਂ। ਤੇ ਮੇਰੀ ਕੋਸ਼ਿਸ਼ ਇਹ ਵੀ ਹੈ ਕਿ ਮੈਂ ਤਾਂ ਆਪਣੇ ਵੱਲੋਂ ਹੀ ਲੋਕਾਂ 'ਚ ਪ੍ਰਚਾਰ ਕਰ ਰਿਹਾ ਵੀ ਜੇ ਤੁਹਾਨੂੰ ਕੋਈ ਇਦਾਂ ਦੀ ਦਿੱਕਤ ਆ ਤਾਂ ਵੀ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰੋ।
ਬਿਲਕੁਲ ਠੀਕ ਹੈ ਜੀ।
ਬਹੁਤ ਵਧੀਆ ਜੀ। ਮੇਰੇ ਵੱਲੋਂ ਮੰਨ ਲਓ ਮੈਂ ਤਾਂ 5 ਸਟਾਰ ਰੇਟਿੰਗ ਦਿੰਦਾ ਜੀ ਤੁਹਾਡੇ ਇਸ ਪ੍ਰੋਡਕਟ ਨੂੰ।
Thank you ਜੀ, thank you, thank you.
ਹਾਂਜੀ ਹਾਂ।
ਤੁਹਾਡਾ ਕਦੇ ਲੁਧਿਆਣੇ ਗੇੜਾ ਲੱਗੇ ਤਾਂ ਜ਼ਰੂਰ ਮਿਲ ਕੇ ਜਾਇਓ ਤੁਸੀਂ ਸਾਨੂੰ।
ਹਾਂਜੀ ਹਾਂ।